ਮਾਨਯੋਗ ਅਦਾਲਤ ਨੇ ਸੱਜਣ ਕੁਮਾਰ ਨੂੰ, ਜਿਹੜੇ ਕਿ ਚੁਰਾਸੀ ਦੀ ਨਸਲਕੁਸ਼ੀ ਦੇ ਦੋਸ਼ੀਆਂ ਚੋਂ ਇੱਕ ਨੇ, ਪ੍ਰਮੁੱਖ ਨੇ, ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ। ਇਹ ਦੇਖੋ ਫਰਕ, ਕਾਂਗਰਸ ਨੇ ਲੰਬਾ ਸਮਾਂ ਜਿਹੜੇ ਨਸਲਕੁਸ਼ੀ ਦੇ ਦੋਸ਼ੀ ਸੀ ਸਿੱਖ ਸਿੱਖ ਕਤਲੇ ਕਤਲੋਗਾਰਤ ਦੇ, ਉਹਨਾਂ ਨੇ ਲੰਬਾ ਸਮਾਂ ਮੁਕੱਦਮੇ ਨਹੀਂ ਦਰਜ ਕੀਤੇ ਹੋਣ ਦਿੱਤੇ। ਫਿਰ ਉਹਨਾਂ ਨੂੰ ਆਪਦੇ ਮਿਨਿਸਟਰ ਵੀ ਬਣਾ ਕੇ ਰੱਖਿਆ, ਮੁੱਖ ਮਿਨਿਸਟਰ ਵੀ ਬਣਾਤਾ। ਔਰ ਮੋਦੀ ਜੀ ਨੇ ਆ ਕੇ ਦੁਬਾਰਾ ਕੇਸ ਖੁਲਵਾਏ, ਉਹਨਾਂ ਨੂੰ ਸਜ਼ਾ ਦਿਲਵਾਈ। ਉਹਨਾਂ ਨੇ ਜ਼ਖਮਾਂ ਤੇ ਨਮਕ ਲਾਉਣ ਦਾ ਕੰਮ ਕੀਤਾ ਕਾਂਗਰਸੀਆਂ ਨੇ, ਇਹਨਾਂ ਨੇ ਜ਼ਖਮਾਂ ਤੇ ਮੱਲ੍ਹਮ ਲਾਉਣ ਦਾ ਕੰਮ ਕੀਤਾ, ਕਿਉਂਕਿ ਇੰਨੀ ਦੇਰ ਬਾਅਦ ਜੋ ਹੋ ਸਕਦਾ ਸੀ ਉਹ ਕੀਤਾ ਔਰ ਲੋਕਾਂ ਨੂੰ ਲੱਗਿਆ ਕਿ ਇਹ ਉਹ ਕੌਮ ਜਿਹੜੀ ਦੇਸ਼ ਭਗਤ ਆ।